Talwara ਨਾਲ ਲੱਗਦੇ ਪਿੰਡ ਭੋਲ ਕਲੌਤਾ ਵਿੱਚ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਭਿਆਨਕ ਝਗੜਾ ਹੋ ਗਿਆ। ਜਾਣਕਾਰੀ ਅਨੁਸਾਰ ਦੋਵੇਂ ਪੱਖਾਂ ਨੇ ਇੱਕ ਦੂਜੇ ਤੇ ਨਾ ਸਿਰਫ ਡੰਡਿਆਂ ਨਾਲ ਬਲਕਿ ਹਥਿਆਰਾਂ ਨਾਲ ਵੀ ਹਮਲਾ ਕਰ ਦਿੱਤਾ। ਇਸ ਹਮਲੇ ਦੌਰਾਨ ਕਈ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਪਿੰਡ ਵਾਸੀਆਂ ਦੇ ਇਲਜ਼ਾਮ ਹਨ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕੋਈ ਖਾਸ ਸਹਿਯੋਗ ਨਹੀਂ ਦਿੱਤਾ ਗਿਆ, ਜਿਸ ਕਾਰਨ ਹਾਲਾਤ ਹੋਰ ਵੀ ਗੰਭੀਰ ਬਣੇ ਰਹੇ। ਜ਼ਖਮੀ ਹੋਏ ਲੋਕਾਂ ਨੂੰ ਤੁਰੰਤ ਇਲਾਜ ਲਈ ਨੇੜਲੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੂਜੇ ਪਾਸੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਨਿਰਪੱਖ ਜਾਂਚ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਜੋ ਭਵਿੱਖ ਵਿੱਚ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਆ ਤੁਹਾਡਾ?
ਹੂੰ।
ਕੀ ਨਾਮ ਹੈ ਤੁਹਾਡਾ?
ਪਿੰਡ ਕਿਹੜਾ?
ਹਾਂ, ਪਿੰਡ ਭੋਲ।
ਪਿੰਡ ਪਿੰਡ
ਕੀ ਗੱਲ ਕੀ ਹੋਈ?
ਗੱਲ ਕੀ ਹੋਈ?
ਗੱਲ ਅਸੀਂ ਜ਼ਮੀਨ ਆਪਣੀ ਬਾਂਹ ਦੇ ਇਹ ਬੰਦੇ ਹਮਲਾ ਕਰੀ ਗਏ ਆਏ ਘਰੇ ਆ ਮੇਰੀ ਇਹਨੂੰ ਰਾੜਾਂ ਮਾਰਤੀਆਂ ਦੋ, ਮੈਂ
ਕੌਣ ਸੀਗੇ ਬੰਦੇ, ਕਿੱਥੇ ਦੇ ਸੀਗੇ?
ਫੋਨ ਤੇ
ਉਹਦੇ ਪਰ ਪਈ ਆ, ਮੈਨੂੰ ਮਾਰਤੀਆਂ ਦੋ।
ਇਹ ਕੌਣ ਸੀਗੇ ਬੰਦੇ, ਕਿੱਥੇ ਦੇ ਸੀਗੇ ਬੰਦੇ?
ਹਾਏ
ਬੰਦੇ ਕਿੱਥੇ ਦੇ ਦੇ ਭੋਲ ਦੇ?
ਹਾਂਜੀ, ਭੋਲ ਦੀ।
ਅੱਛਾ ਜੀ।
ਹਾਂਜੀ
ਪਹਿਲੇ ਵੀ ਝਗੜਾ ਹੋਇਆ ਕੋਈ
ਹਾਂਜੀ।
ਹਾਂਜੀ।
ਕਦੀ ਇਸ ਗੱਲ ਨੂੰ ਲੈ ਕੇ?
ਸਰ, ਆਏ ਦਿਨ ਝਗੜਾ ਕਰਦੇ ਰਹਿੰਦੇ, ਕੱਲ ਵੀ ਇਹਨਾਂ ਨੇ ਝਗੜਾ ਕੀਤਾ।
ਤੁਹਾਡੇ ਜ਼ਿਆਦਾ ਗੰਭੀਰ ਲੱਗੀ ਕੋਈ? ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਇੰਦਰਪਾਲ ਨਾਂ ਜੀ, ਪਿੰਡ ਸਾਡਾ ਭੋਲਾ। ਮਾਮਲਾ ਸਾਡੀ ਜ਼ਮੀਨ ਦਾ ਜੀ। ਸਾਡੇ ਫਾਦਰ ਨੇ ਜ਼ਮੀਨ ਖਰੀਦੀ ਸੀ ਚੌਵਨ ਚ, ਤੇ ਉਹ ਭਰਾ ਨੂੰ ਥੋੜ੍ਹੇ ਦਿਨ ਸ਼ਾਇਦ ਬਾਹਰ ਨੂੰ ਦਿੱਤੀ, ਤਾਂ ਉਹ ਤੋਂ ਬਾਅਦ ਮਤਲਬ ਇਹਨਾਂ ਦਾ ਅਸੀਂ ਛੁਡਾ ਛੁਡਾਉਣ ਲੱਗੇ, ਇਹਨਾਂ ਨੇ ਮਤਲਬ ਛੱਡੀ ਨਹੀਂ, ਇਹਨਾਂ ਕੇਸ ਕਰਤਾ ਕੇਸ ਕਰਤਾ ਕੇਸ ਅਸੀਂ ਦੂਸਰੇ ਨੂੰ ਵੀ ਜਿੱਤ ਗਏ।
ਅੱਛਾ ਜੀ। ਅੱਛਾ ਜੀ।
ਹੁਸ਼ਿਆਰਪੁਰ ਵੀ ਇਹਨਾਂ ਦਾ ਖਾਰਜ ਹੋ ਗਿਆ, ਤੇ ਫਿਰ ਇਹਨਾਂ ਨੇ ਚੰਡੀਗੜ੍ਹ ਕਰਤਾ, ਚੰਡੀਗੜ੍ਹ ਵੀ ਖਾਰਜ ਹੋਣ ਨੂੰ ਢਾਈ ਤਿੰਨ ਸਾਲ ਹੋਣ ਲੱਗਾ, ਢਾਈ ਸਾਲ ਹੋ ਗਿਆ। ਤੇ
ਇਹ ਜਿਹੜਾ ਨੇ ਤੁਹਾਡੇ ਤੇ ਹਮਲਾ ਕੀਤਾ ਹੈ, ਇਹ ਕੌਣ ਆ? ਤੁਹਾਡੇ ਪਿੰਡ ਦੇ, ਤੁਹਾਡੇ ਰਿਸ਼ਤੇਦਾਰ ਆ, ਕੌਣ ਹੈ?
ਇਹ ਸਾਡੇ ਚਾਚੇ ਤਾਏ ਆ।
ਚਾਚੇ ਤਾਏ, ਅੱਛਾ ਜੀ। ਫਿਰ ਕਿੱਦਾਂ ਇਹ ਜਗ੍ਹਾ ਤੇ ਹੱਕ ਰੱਖਦੇ ਪਏ ਨੇ?
ਇਹ ਹੱਕ ਰੱਖਦੇ, ਜ਼ਬਰਦਸਤੀ ਕਰਦੇ ਪਏ ਆ ਜੀ ਸਾਡੇ ਨਾਲ।
ਅੱਛਾ ਜੀ।
ਸਾ- ਸਾਡੀ ਫਰਦਾ ਸਾਡੇ ਇਹਨਾਂ ਦਾ, ਅਸੀਂ ਇਹਨਾਂ ਨੂੰ ਕਿਹਾ ਕਿ ਤੁਹਾਡਾ ਫਰਦਾਂ ਚ ਨਾ ਹੈਗਾ, ਅਸੀਂ ਤੁਹਾਨੂੰ ਦਿੰਦੇ ਹਾਂ।
ਪਹਿਲੇ ਹਾਂ।
ਹੈਂ, ਫਰਦਾਂ ਚ ਨਾ ਦਾ ਦੋ ਕੁਐਸਚਨ ਨਿਕਲ ਨਿਕਲਿਆ, ਤਿੰਨ ਜਗ੍ਹਾ ਤੋਂ ਅਸੀਂ ਕੇਸ ਜਿੱਤ ਗਏ। ਹੁਣ ਢਾਈ ਸਾਲ ਹੋ ਗਏ, ਅਸੀਂ ਵਾਹੀ ਆ, ਅਸੀਂ ਫਸਲ ਵਾਹੀ ਆ, ਮੱਕੀ ਸਾਡੀ ਅੰਦਰ ਪਈ ਆ ਅਜੇ, ਅਜੇ ਉਹ ਮੱਕੀ ਕੱਢਣ ਵਾਲੀ ਆ। ਖੇਤ ਸੁੱਕਣੇ ਸੀ, ਅਸੀਂ ਕਿਹਾ ਟਰੈਕਟਰ ਫੜਾ ਲਈਏ। ਅਸੀਂ ਕੱਲ੍ਹ ਟਰੈਕਟਰ ਹੋਇਆ ਤਾਂ ਵੀ ਲੜਨ ਆ ਗਏ, ਅੱਜ ਫੇਰ ਬ- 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 ਟਰੈਕਟਰ ਵਾਲੇ ਆਏ, ਸਟੇ ਲਿਆਣੀ ਜੀ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਸੀ?
ਪੁਲਿਸ ਨੂੰ ਸਾਡੇ ਸਭ ਫਾਈਲਾਂ ਪਈਆਂ, ਅਸੀਂ ਪੁਲਿਸ ਕੋਲ ਗਏ ਸੀ ਪਹਿਲੋਂ ਵੀ, ਮੱਕੀ ਵਾਹਣ ਤੋਂ ਪਹਿਲਾਂ ਵੀ ਇਹਨਾਂ ਕੀਤਾ ਸੀ, ਤਾਂ ਇਹਨਾਂ ਫੌਜਦਾਰ ਨਹੀਂ ਤੇ ਅਸੀਂ ਅਸੀਂ ਮੱਕੀ ਸਾਰੇ ਮਤਲਬ ਵਾਹੀ ਹੋਈ ਸੀ ਉਹਦੇ ਚ।
ਹਾਂਜੀ। ਹਾਂ।
ਪੁਲਿਸ ਆਈ ਸੀ ਸਾਡੇ ਕੋਲ ਬਿਆਨ ਲੈਣ, ਫੇਰ ਸਾਡੇ ਵਕੀਲ ਨੇ ਵੀ ਪੁਲਿਸ ਮਤਲਬ ਥਾਣੇ ਨੂੰ ਉਹਨਾਂ ਨੇ ਭੇਜੀ ਹੋਈ ਆ ਉੱਥੋਂ ਕਿ ਇਹ ਮਤਲਬ ਸਾਡੇ ਇਹਨਾਂ ਨੂੰ ਫਰੀਕਾਂ ਨੂੰ ਤੰਗ ਨਹੀਂ ਕਰਨਾ। ਉਹਨਾਂ ਨੇ ਫੇਰ ਪ- ਪੰਜ ਛੇ ਦਿਨ ਸਾਡੇ ਥਾਣੇ ਵਾਲੇ ਆਏ ਸੀ, ਮੇਰੇ ਕੋਲੋਂ ਬਿਆਨ ਲੈ ਗਏ।
ਤੁਹਾਡੇ ਪੰਜ ਛੇ ਅਹ, ਜੀ ਫੱਟੜ ਕਰ ਦਿੱਤੇ ਆ ਔਰ ਮੇਰੇ ਖਿਆਲ ਨਾਲ ਛੋਟਾ ਜਿਹਾ ਬੱਚਾ ਵੀ ਫੱਟੜ ਕੀਤਾ ਆ, ਤੇ ਪੁਲਿਸ ਆਈ ਆ ਹੁਣ?
ਉਹ ਹਾਂ, ਉਹਨੂੰ ਨਹੀਂ, ਪੁਲਿਸ ਨਹੀਂ ਆਈ।
ਠੀਕ ਹੈ।
ਤੇ ਤੁਸੀਂ ਕੀ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹੋ?
ਅਸੀਂ ਤੇ ਮੰਗ ਕਰਦੇ ਜੀ, ਸਾਡਾ ਮਤਲਬ ਕਾਨੂੰਨ ਦੇ ਹਿਸਾਬ ਨਾਲ ਚੱਲਣ ਤੇ ਸਾਡਾ ਇਨਸਾਫ ਕੀਤਾ ਜਾਵੇ।
ਹੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਿਰਨ ਵਾਲਾ ਹੈ।
ਇਹ ਕੀ ਮਾਮਲਾ ਜਿਹੜਾ ਤੁਸੀਂ ਅੱਜ ਬੀਬੀਐਮਬੀ ਹਸਪੀਟਲ ਆਏ ਹੋ?
ਇਹ ਜੀ ਸਾਡਾ ਜ਼ਮੀਨ ਹੈਗੀ, ਸਾਡੀ ਹੈ, ਸਾਡੀ ਕੇਸ ਸਾਡਾ ਅਸੀਂ ਦੋ ਵਾਰੀ ਜਿੱਤੀ ਗਏ ਜੀ, ਤੀਆ ਹਾਈ ਕੋਰਟ ਚ ਲੱਗੇ ਆ। ਤੀਹ ਵਾਰੀ ਇਹਨਾਂ ਦਾ ਡਿਸਮਿਸ ਹੋਈ ਗਿਆ। ਸਾਨੂੰ ਵਕੀਲ ਬੋਲਦੇ ਜੀ ਤੁਹਾਡਾ ਅਮ, ਉਹਦੇ ਚ ਕਾਗਜ਼ਾਂ ਚ ਬਾਹ ਕਰਾਂਗੇ, ਤੁਸੀਂ ਤੁਸੀਂ ਕਬਜ਼ਾ ਕਰੋ। ਅਸੀਂ ਮੱਕੀ ਬੀਜੀ ਅਸੀਂ ਜੀ, ਅਸੀਂ ਤਾਰਬੰਦੀ ਕੀਤੀ ਹੈ, ਮੱਕੀ ਬੀਜੀ ਹੋ। ਕੱਲ ਵੀ ਗਏ ਇਹ ਟਰੈਕਟਰ ਰੋਕਣ, ਕੱਲ ਇਹਨਾਂ ਨੇ ਬੋਲਿਆ ਵੀ ਟਰੈਕਟਰ ਫੂਕ ਦੇਣਾ ਅਸੀਂ, ਗਾਲਾਂ ਕੱਢੀਆਂ ਬੇਸਿਫਤੀਆਂ। ਕੱਲ ਵਾਪਸ ਹੋ ਗਏ। ਅੱਜ ਫੇਰ ਅਸੀਂ ਖੇਤ 'ਚ ਆਪਣੇ ਇਸੇ ਅੰਦਰ ਹੀ ਬਿਆ ਕਰਦੇ। ਇਹ ਪਿੱਲਰ ਤੋੜਦਾ ਪਿਆ ਸੀ ਦਵਿੰਦਰ ਬਲਦੇਵ ਚੰਦ ਦਾ। ਇਹਨੇ ਮੈਨੂੰ, ਮੈਂ ਬੋਲਿਆ ਪਿੱਲਰ ਮਤ ਤੋੜ, ਗਾਲਾਂ ਕੱਢੇ ਬੇਸਿਫਤੀਆਂ। ਇਹਨੇ ਜੀ ਲੋਹੇ ਦੀ ਰਾੜ ਥੀ ਮਾ- ਫੜੀ ਹੋਏ, ਤਾਰਾਂ ਦੇ ਅੰਦਰ ਆ ਕੇ ਸਾਨੂੰ ਮੈਨੂੰ ਮਾਰਿਆ। ਇੱਕ ਰਾੜ ਮੇਰੀ ਪਸਲੀ 'ਚ ਮਾਰੀ, ਦੂਜੀ ਰਾੜ ਮੇਰੀ ਲੱਤ 'ਚ ਮਾਰੀ, ਲੋਹੇ ਦੀ ਰਾੜ ਲੈ ਕੇ ਆਇਆ ਇਹ। ਇਹਨੀ ਗਾਲਾਂ ਬਹੁਤ ਗੰਦੀਆਂ ਗੰਦੀਆਂ ਕੱਢੀਆਂ ਮੈਨੂੰ। ਬਾਕੀ ਮੇਰਾ ਘਰ ਵਾਲਾ ਖੇਤ ਤੇ ਗੱਭੇ ਥਾ, ਘਰ ਵਾਲਾ ਥਾ, ਮੇਰਾ ਪੋਤਾ ਥਾ ਸਾਢੇ ਪੰਜ ਸਾਲ ਦਾ, ਉਹ ਵੀ ਮਾਰਿਆ, ਘਰ ਵਾਲਾ ਵੀ ਮਾਰਿਆ ਮੇਰਾ। ਸੱਤਰ ਸਾਲ ਉਹਨਾਂ ਦੀ ਉਮਰ ਹੈ, ਇਕਾਹਠ ਸਾਲ ਮੇਰੀ ਉਮਰ ਹੈ। ਤੇ ਬਾਕੀ ਵੀ ਮਾਰੇ ਇਹਨਾਂ ਨੇ ਜਿਹੜੇ ਬਾਕੀ ਜੇ ਸਾਰੇ ਤੇ ਮੇਰੇ ਪੋਤੇ ਨੂੰ ਵੀ ਇਹਨਾਂ ਨੇ ਸੋਟੀ ਮਾਰੀ। ਪੋਤਾ ਹੀ ਕਿ ਮੇਰੇ ਕੋਲ ਲੱਗਾ ਰੋਣ, ਮੇਰੀ ਦਾਦੀ ਮਾਰ ਦਿੱਤੀ, ਮਾਰ ਦਿੱਤੀ ਮੇਰੀ ਦਾਦੀ ਜੀ। ਇਹ ਪਹਿਲਾਂ ਵੀ ਇਹਦੇ ਵਿੱਚ ਕੱਲ ਵੀ ਇਹਨਾਂ ਨੇ ਝਗੜਾ ਕੀਤਾ, ਕੱਲ ਹੱਥੋਂ ਪਾਈ ਨਹੀਂ ਕੀਤੀ।
ਪਹਿਲੇ ਵੀ ਝਗੜਾ ਹੋਇਆ? ਨਹੀਂ ਨਹੀਂ, ਇਹ ਤੋਂ ਪਹਿਲੇ ਵੀ ਝਗੜਾ ਹੋਇਆ ਸੀਗਾ ਇਹ ਜਗ੍ਹਾ ਨੂੰ ਲੈ ਕੇ?
ਇਹ ਤੇ ਪਹਿਲਾਂ ਬਹੁਤ ਸਾਲ ਪਹਿਲਾਂ ਹੋਇਆ ਜੀ। ਇਸ ਜ਼ਮੀਨ ਵਿੱਚ ਸਾਨੂੰ ਚਾਲੀ ਸਾਲ ਹੋ ਗਏ ਕੇਸ ਲੱਗਦੇ ਨੂੰ ਚਲੇ ਉਹਨਾਂ। ਜ਼ਮੀਨ ਸਾਡੀ ਹੈਗੀ, ਸਾਡੇ ਪਿਓ ਨੇ, ਸਾਡੇ ਸਹੁਰਾ ਸਾਹਿਬ ਨੇ, ਨੱਥੂ ਰਾਮ ਨੇ ਮੁੱਲ ਖਰੀਦੀ ਹੋ ਹੈ। ਇਹ ਸਾਨੂੰ ਪੈਂਤੀ ਚ ਖਰੀਦੀ ਜੀ ਮੁੱਲ, ਇਹ ਮੰਤਾਂ ਦੀਆਂ ਪਾਟੀਆਂ ਨਾ। ਅਸੀਂ ਦੋ ਵਾਰੀ ਸਾਹਿਬ ਜੀ ਕੇਸ ਜਿੱਤ ਚੁੱਕੇ ਹੋਏ ਹੈ, ਤੀਹ ਵਾਰੀ ਸਾਨੂੰ
ਇਹ ਤੋਂ ਪਹਿਲੇ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਸੀ ਵੀ ਸਾਡੀ ਜਗ੍ਹਾ 'ਤੇ ਇੱਕ ਨਜਾਇਜ਼ ਕਬਜ਼ਾ ਲੈ ਰਹੇ ਆ?
ਹਾਂਜੀ, ਕੀਤੀ ਸੀ। ਪੁਲਿਸ ਸਾਡੇ ਲਈ ਸੀ ਖਬਰ ਉਹਨਾਂ ਨੇ, ਇੱਕ ਹਫ਼ਤਾ ਪਹਿਲਾਂ ਗਏ ਇਹ ਪੁਲਿਸ ਸਾਡੇ ਕੋਲ। ਸਾਡੇ ਬੰਦੇ ਨੂੰ ਬੁਲਾਇਆ ਇੰਦਰਪਾਲ ਨੂੰ ਕਿ ਤੁਹਾਡੇ ਨਾਲ ਕੋਈ ਲੜਾਈ ਘੁਲਾਈ ਤਾਂ ਨਹੀਂ ਕਰਾਦੇ। ਇੰਦਰਪਾਲ ਨੇ ਬੋਲਿਆ ਨਹੀਂ, ਕੋਈ ਵੀ ਲੜਾਈ ਨਹੀਂ ਕਰਾਦੇ। ਅਸੀਂ ਮੱਕੀ ਵੱਢੀ ਕੈਂਪ, ਅਸੀਂ ਖੇਤ ਵਾਹੁਣ ਲੱਗੇ, ਅਸੀਂ ਮੱਕੀ ਖਿਓ ਛਿੱਲਣੀ ਸੀ ਵਿੱਚ, ਤੇ ਕੱਲ ਅਸੀਂ ਖੇਤ ਵਾਹੁਣ ਲੱਗੇ ਤਾਂ ਵੀ ਇਹਨਾਂ ਨੇ ਸਾਨੂੰ ਬਾਹਣ ਨਹੀਂ ਦਿੱਤਾ। ਅੱਜ ਅੱਜ ਵੀ ਬਾਹਣ ਲੱਗੇ, ਅੱਜ ਸਾਨੂੰ ਖੇਤ ਦੇ ਵਿੱਚ ਮਾਰਿਆ। ਤੁਹਾਨੂੰ ਮੂਵੀ ਫੋਟੋ ਬਣਾਈਆਂ ਮਿਲ ਗਈਆਂ ਹੋਣੀਆਂ ਸਾਹਿਬ ਜੀ ਤੁਹਾਨੂੰ।
ਕਿੰਨੇ ਜਣੇ ਸੀ ਜਿਨ੍ਹਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਹੈ?
ਓਏ ਇਹ ਬੜੇ ਜਣੇ ਤੇ ਜੀ, ਜਨਾਨੀਆਂ ਵੀ ਥੀਆਂ।
ਤੇ ਤੁਹਾਡੇ ਕਿੰਨੇ ਜਣੇ ਜ਼ਖਮੀ ਹੋਏ?
ਸਾਡੇ ਚਾਰ ਬੰਦੇ ਐਨ ਜ਼ਖਮੀ ਹੋਏ ਹੁਣ ਜੀ, ਪੰਜਵਾਂ ਇਹ ਹੈ- ਹੋਇਆ ਜ਼ਖਮੀ, ਪੰਜ ਐਨ ਜ਼ਖਮੀ।
ਪੰਜ ਜਣੇ ਜ਼ਖਮੀ ਹੋਏ।
ਸਾਡਾ ਛੋਟੇ ਬੱਚੇ ਨੂੰ ਵੀ ਲੱਗੀਆਂ, ਉਹ ਨਾਲ ਹੀ ਨਹੀਂ ਲੈਂਦੇ, ਉਹ ਦੈ- ਦਿੱਲੀ ਗਿਆ ਥਾ। ਛੋਟਾ ਬੱਚਾ ਸਾਢੇ ਪੰਜ ਸਾਲ ਦਾ, ਉਹਨੂੰ ਵੀ ਸੋਟੀ ਮਾਰੀ ਉਹ ਲੱਤਾਂ 'ਚ। ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਜੀ। ਇਹਨਾਂ ਨੇ ਪਹਿਲਾਂ ਵੀ ਸਾਡੇ ਪਰ ਬੜੇ ਹਮਲੇ ਕੀਤੇ, ਪਰਚੇ ਸਾਡੇ ਘਰ ਵੀ ਹੋਣ ਇਹਨਾਂ ਦੇ, ਪਹਿਲ ਕੇ ਪਰਚੇ ਵੀ ਘਰ ਵੀ ਹੋਣ।
ਤੇ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੀਦਾ ਸਾਨੂੰ। ਬੇਨਜਾਇਜ਼ ਮਾਰਿਆ, ਸਾਡੀ ਜ਼ਮੀਨ ਦੇ ਵਿੱਚ ਮਾਰਿਆ। ਅਸੀਂ ਦੋ ਵਾਰੀ ਕੇਸ ਜੁ- ਜਿੱਤ ਚੁੱਕੇ ਹੋਗੇ, ਤੀਹ ਵਾਰੀ ਅਸੀਂ ਅ, ਜੇ ਕੇਸ ਇੱਕ ਤਰਫਾ ਡਿਸਮਿਸ ਹੋਈ ਗਿਆ ਗਾ। ਅਸੀਂ ਇਹਨਾਂ ਤੇ ਕੱਲ ਟਾਈਮ ਮੰਗਿਆ ਵੀ ਸਾਨੂੰ ਪ੍ਰੂਫ ਦਿਓ, ਸਾਨੂੰ ਸਟੇ ਦਿਓ, ਇਹਨਾਂ ਨੇ ਕੋਈ ਸਟੇ ਨਹੀਂ ਦਿੱਤੀ ਸਾਨੂੰ। ਅਸੀਂ ਅੱਜ ਸਵੇਰਾ ਫੇਰ ਟਰੈਕਟਰ ਆਪਣਾ ਲੈ ਕੇ ਉਹ ਕੀਤਾ। ਕੱਲ੍ਹ ਇਹ ਟਰੈਕਟਰ ਫੂਕਣ ਲੱਗੇ ਸਾਹਿਬ ਜੀ। ਪਹਿਲਾਂ ਟਰੈਕਟਰ ਇਹਨਾਂ ਨੇ ਫੂਕਣ ਨੂੰ ਹਿੰਮਤ ਕੀਤੀ, ਫਿਰ ਇਹਨੀ ਅ, ਦਵਿੰਦਰ ਨੇ, ਫਿਰ ਇਹਨੇ ਮਾਫੀ ਮੰਗ ਲਈ, ਮੇਰੀ ਗਲਤੀ ਹੋ ਗਈ ਟਰੈਕਟਰ ਫੂਕਣੇ ਦੀ।
ਅੱਜ ਵੀ ਇਹ ਟਰੈਕਟਰ ਵਾਲੇ ਮਗਰ ਨੂੰ ਦੌੜਿਆ ਔਰ ਟਰੈਕਟਰ ਵਾਲਾ ਖੇਤ ਵਿੱਚੋਂ ਨਿਕਲ ਗਿਆ।
ਇਸ ਵਾਰਦਾਤ ਤੋਂ ਬਾਅਦ ਪੁਲਿਸ ਆਈ ਇੱਥੇ?
ਨਹੀਂ ਆਈ। ਪੁਲਿਸ ਨੂੰ ਬੜੇ ਫੋਨ ਕੀਤੇ, ਪੁਲਿਸ ਨਹੀਂ ਆਈ ਜੀ। ਅਸੀਂ ਬੜੇ ਫੋਨ ਕੀਤੇ ਪੁਲਿਸ ਨੂੰ।
ਹਾਂਜੀ ਭਾਜੀ, ਕੀ ਮਾਮਲਾ?
ਮੀਰਾ ਦੇਵੀ ਸਰ।
ਜੀ, ਕੀ ਮਾਮਲਾ?
ਸਰ, ਮੈਂ ਤਾਂ ਘਰ ਹੀ ਸੀਗੀ, ਮੈਨੂੰ ਲੋਕਾਂ ਨੇ ਦੱਸਿਆ ਕਿ ਤੁਹਾਡੇ ਉਹਨੂੰ ਜੇਠ ਨੂੰ ਮਾਰ ਦਿੱਤਾ ਤੇ ਮੈਂ ਛੁਡਾਉਣ ਲਈ ਗਈ, ਉਹਨਾਂ ਨੇ ਮੈਨੂੰ ਵੀ ਡਾਂਗਾਂ ਨਾਲ ਕੁੱਟਿਆ ਫਿਰ।
ਹੂੰ।
ਤੇ ਹਲੇ ਕੱਲ੍ਹ ਹੀ ਇਹਨਾਂ ਨੂੰ ਸਮਝਾ ਕੇ ਹਟੇ ਕਿ ਨਾ ਕਰੋ, ਨਾ ਕਰੋ ਇੱਦਾਂ, ਤੁਸੀਂ ਨਾ ਲੜੋ, ਨਾ ਲੜੋ। ਇਹ ਫਿਰ ਵੀ ਨਹੀਂ ਹਟੇ ਜਦ ਤੱਕ ਸਾਡਾ ਕੋਰਟ 'ਚ ਕੇਸ ਲੱਗੇ ਆ।
ਕੀ ਪਹਿਲੇ ਵੀ ਇਹ ਝਗੜਾ ਹੁੰਦਾ ਰਿਹਾ ਇਹ ਜ਼ਮੀਨ ਨੂੰ ਲੈ ਕੇ?
ਨਹੀਂ, ਅਸੀਂ ਸਮਝਾਇਆ ਹੀ ਸੀਗਾ ਮਤਲਬ ਕਿ ਇਹਨਾਂ ਨੂੰ ਕਿ ਤੁਸੀਂ ਮਤ ਕਰੋ, ਕੋਈ ਜਿੱਦਾਂ ਜਿੱਦਾਂ ਡਿਸੀਜਨ ਦਊਗੀ ਕੋਰਟ ਉਸ ਹਿਸਾਬ ਨਾਲ ਤੁਸੀਂ ਵਾਹ ਲਿਓ, ਤੁਸੀਂ ਕਰ ਲਿਓ, ਹਨਾ। ਫਿਰ ਵੀ ਇਹ ਮੰਨੇ ਨਹੀਂ। ਚਲੋ ਭਾਜੀ ਸਮਝਾਉਣਗੇ, ਇਹਨਾਂ ਨੇ ਟਰੈਕਟਰ ਵਾੜਿਆ ਸੀ ਵਿੱਚ ਵੀ ਨਾ ਕਰੋ ਲੜਾਈ, ਮਤ ਕਰੋ ਇੱਦਾਂ। ਇਹਨਾਂ ਨੇ ਭਾਜੀ ਨੂੰ ਫੜ ਹੀ ਲਿਆ ਸਾਰਿਆਂ ਨੇ। ਮੈਂ ਉੱਪਰ ਜਾ ਕੇ ਛੁਡਾਉਣ ਗਈ, ਇਹਨਾਂ ਨੇ ਮੇਰੇ ਨੂੰ ਡਾਂਗਾਂ ਡਾਂਗਾਂ ਨਾਲ ਕੁੱਟਿਆ।
ਤੇ ਇੱਥੇ ਤੱਕ ਕਿੱਦਾਂ ਪਹੁੰਚੇ?
ਹਾਂਜੀ।
ਇੱਥੇ ਤੱਕ ਕਿੱਦਾਂ ਪਹੁੰਚੇ? ਬੀਬੀਐਮਬੀ ਹਸਪਤਾਲ ਤੱਕ ਕਿੱਦਾਂ ਪਹੁੰਚੇ?
ਇਹ ਮੇਰੇ ਹਸਬੈਂਡ ਲੈ ਕੇ ਆਏ ਮੈਨੂੰ, ਉਹਨਾਂ ਨੂੰ ਮੈਂ ਫੋਨ ਕੀਤਾ ਨਾ, ਮੈਂ ਕਿਹਾ ਭਾਜੀ ਨੂੰ ਮਾਰਿਆ ਤੇ ਛੇਤੀ ਆਓ, ਤੇ ਫਿਰ ਮੇਰਾ ਮੇਰਾ ਹਸਬੈਂਡ ਮੈਨੂੰ ਲੈ ਕੇ ਆਏ ਇੱਥੇ ਦੋਨਾਂ ਨੂੰ ਸਾਨੂੰ।
ਤੁਸੀਂ ਕੀ ਇਨਸਾਫ ਦੀ ਮੰਗ ਕਰ ਰਹੇ ਹੋ?
ਮੈਂ ਕਹਿੰਦੀ ਇਹਨਾਂ ਨੂੰ ਤਾਂ ਕੜੀ ਤੇ ਕੜੀ ਸਜ਼ਾ ਦਿੱਤੀ ਜਾਵੇ, ਜਿਨ੍ਹਾਂ ਨੇ ਇੱਕ ਨਿਹੱਥੇ ਬੰਦੇ ਨੂੰ ਬ- ਮਤੇ ਇਕੱਲਿਆਂ ਨੇ ਇੰਨੇ ਜਣਿਆਂ ਨੇ ਕੁੱਟਿਆ ਰਲ ਕੇ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ ਤੇ ਇਹ ਕੀ ਵਾਰਦਾਤ ਹੋਈ?
ਸਰ, ਮੇਰਾ ਨਾਮ ਰਜਿੰਦਰ ਸਿੰਘ ਹੈ ਤੇ ਇਹ ਜ਼ਮੀਨ ਦਾ ਨਾ ਕੇਸ ਚੱਲਿਆ ਪਿਆ ਸਾਡੀ ਭੋਲ ਕਲੌਤਾ ਜੀ।
ਕਿਹੜੇ ਪਿੰਡ ਦਾ ਜੀ? ਠੀਕ।
ਤੇ ਕੇਸ ਦਾ ਜ਼ਮ- ਇਹਦਾ ਜ਼ਮੀਨ ਦਾ ਕੇਸ ਚੱਲਿਆ ਪਿਆ, ਤਾਂ ਉਸ ਦੌਰਾਨ ਮੈਂ ਇਹਨਾਂ ਨੂੰ ਕੱਲ੍ਹ ਵੀ ਇਹੀ ਰੋਕਿਆ ਕਿ ਤੁਸੀਂ ਵਾਹੋ ਨਾ, ਕਿਉਂਕਿ ਤਰੀਕ ਹੈਗੀ ਸਾਡੀ ਅਗਲੇ ਮਹੀਨੇ ਤੇ ਪਿਛਲੇ ਮਹੀਨੇ ਪੈ ਗਈ ਹੈ, ਤਾਂ ਇਹ ਜ਼ਬਰਦਸਤੀ ਸਾਡੇ ਨਾਲ ਕਰਦੇ। ਮੈਂ ਤਾਂ ਉਦੋਂ ਡਿਊਟੀ ਨੂੰ ਜਾ ਰਿਹਾ ਹਾਂ ਤੇ ਮੈਂ ਇਹਨਾਂ ਨੂੰ ਰੋਕਿਆ ਵੀ ਇੱਦਾਂ ਨਾ ਕਰੋ ਤੁਸੀਂ, ਤਾਂ ਪਿੱਛੋਂ ਆ ਕੇ ਨਾ ਇਹਨਾਂ ਨੇ ਪਹਿਲੇ ਹੀ ਪਲੈਨਿੰਗ ਬਣਾਈ। ਇਹ ਪਹਿਲੇ ਰੋਕ, ਭਰਾ ਮੇਰਾ ਤੇ ਮੇਰੇ ਚਾਚੇ ਦਾ ਮੁੰਡਾ, ਇਹ ਰੋਕ ਰਹੇ, ਪਿੱਛੋਂ ਆਇਆ ਇਹਨਾਂ ਨੇ, ਇਹਨਾਂ ਤੋਂ ਮੈਨੂੰ ਨਹੀਂ ਪਤਾ ਕਿਸ ਨੇ ਮੇਰੇ ਸਿਰ 'ਚ ਨਾ ਡਾਟ ਮਾਰ ਦਿੱਤਾ ਤੇ ਮੇਰੇ ਨਾ ਇੱਕ ਦੇਖੋ ਤੁਸੀਂ ਕਿੰਨਾ ਖੂਨ ਮੇਰਾ ਇਹ।
ਕਿੰਨੇ ਜਣੇ ਸੀ ਜਿਹਨੇ ਤੁਹਾਡੇ ਉੱਪਰ ਵਾਰਦਾਤ ਕੀਤੀ?
ਇਹ ਸਰ ਅੱਠ ਦਸ ਜਣੇ ਸੀ।
ਪਹਿਲੇ ਵੀ ਝਗੜਾ ਹੋਇਆ ਕਿ ਕਦੀ ਇਸ ਚੀਜ਼ ਦਾ ਜਗ੍ਹਾ ਲੈ ਕੇ?
ਇਸ ਚੀਜ਼ ਦਾ ਇਹ ਜਗ੍ਹਾ ਦਾ ਨਹੀਂ ਝਗੜਾ ਹੋਇਆ। ਕੱਲ੍ਹ ਇਹਨਾਂ ਨੂੰ ਕਿਹਾ ਵੀ ਤੁਸੀਂ ਨਾ ਵਾਹੋ ਇਹ ਜਗ੍ਹਾ ਜਿਹੜੀ ਹੈ, ਕਿ ਜਦੋਂ ਤੱਕ ਕੋਰਟ ਦਾ ਕੇਸ ਨਹੀਂ ਆਉਂਦਾ, ਕੇਸ ਦਾ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਤੁਸੀਂ ਨਹੀਂ ਵਾਹਣੀ। ਤੇ ਇਹ ਜ਼ਬਰਦਸਤੀ ਕਰ ਰਹੇ ਨੇ ਤੇ ਇਸ ਕਰਕੇ ਇਹਨਾਂ ਨੇ ਨਾ ਮੇਰੇ ਤੇ ਸਿਰ ਤੇ ਪਿ- ਪਿੱਛੋਂ ਵਾਰ ਕੀਤਾ ਇਹਨਾਂ ਨੇ ਮੇਰੇ ਸਿਰ ਤੇ ਨਾ।
ਤੇ ਤੁਹਾਨੂੰ ਛੁਡਾਉਣ ਵਾਲਾ ਕੋਈ ਆਇਆ?
ਸਰ, ਮੇਰੇ ਭਰਾ ਥਾ, ਇਹਨੇ ਮੈਨੂੰ ਚੱਕਿਆ, ਮੈਂ ਡਿੱਗ ਗਿਆ ਫਿਰ ਤੇ ਮੇਰੇ ਨਾ ਸਿਰ 'ਚ ਬਹੁਤ ਜ਼ਿਆਦਾ ਪੇਨ ਹੈ ਤੇ ਇਹਨਾਂ ਨੇ ਇਹ ਸਾਰੇ ਇੱਥੇ ਮਤਲਬ ਮਾਰ ਰਹੇ ਮੈਨੂੰ ਨਾ, ਕਿਉਂਕਿ ਇਕੱਲਾ ਬੰਦਾ ਮਾਰ ਨਹੀਂ ਸਕਦਾ। ਜਿਹੜੀਆਂ ਇਹਨਾਂ ਨੂੰ ਸੱਟਾਂ ਲੱਗੀਆਂ ਨਾ, ਇੱਕ ਦੂਜੇ ਦੇ ਮੈਨੂੰ ਮਾਰ ਰਹੇ ਸੀ, ਇੱਕ ਦੂਜੇ ਦੇ।
ਆਹੋ, ਉਹ ਵੀ ਪੰਜ ਛੇ ਜਣੇ ਅਹ, ਦਾਖਲ ਹੋਏ ਪਏ ਆ।
ਹਾਂਜੀ ਹਾਂਜੀ, ਉਹਨਾਂ ਦੇ ਕਿਹਾ ਮੈਨੂੰ ਮਾਰ ਰਹੇ, ਮੈਂ ਬੈਠ ਰਿਹਾ, ਜਦੋਂ ਸੱਟ ਮਾਰਦੇ ਮੈਂ ਬਹਿ ਜਾਂਦਾ ਤੇ ਉਹਨਾਂ ਨੇ ਆਪਸ ਵਿੱਚ ਇਹਨਾਂ ਨੂੰ ਸੱਟਾਂ ਲੱਗੀਆਂ ਨੇ। ਇਹ ਜਿਹੜੀ ਕਿਰਨ ਵਾਲਾ, ਇਹਨਾਂ ਲੋਹੇ ਦੀ ਰੋਡ ਇੱਕ ਪਈ ਸੀ, ਉੱਥੇ ਪਈ ਹੈ ਹਜੇ ਤੱਕ ਵੀ। ਇਹਨੇ ਰੋਡ ਫੜੀ ਸੀ, ਇਹ ਮਾਰ ਰਹੀ ਸੀ, ਜਦੋਂ ਮਾਰਦੀ ਸੀ ਉਦੋਂ ਮੈਂ ਬਹਿ ਜਾਂਦਾ, ਆਪਣੇ ਆਪ ਨੂੰ ਬਚਾਅ ਕਰਦਾ ਤੇ ਇਹਨੇ ਇਹ ਸਾਰੀਆਂ ਸੱਟਾਂ ਇਹਨਾਂ ਨੂੰ ਆਪਸ ਦੇ ਵਿੱਚ ਮਾਰਦਿਆਂ ਨੂੰ ਲੱਗੀਆਂ ਨੇ, ਕਿਉਂਕਿ ਇਹ ਇਹ ਮੈਨੂੰ ਤਾਂ ਇਹਨਾਂ ਨੇ ਕਦੇ ਲੰਮੇ ਪਾ ਲੈਂਦੇ, ਜਦੋਂ ਸੱਟ ਮਾਰਦੇ ਦੂਜਾ ਬੰਦੇ ਦਾ ਸਿਰ ਆ ਜਾਂਦਾ ਮੂਹਰੇ।
ਝਗੜਾ ਹੋਇਆ ਕਿੱਥੇ ਕਰ- ਕਰਕੇ?
ਇਹ ਸਰ ਸਾਡੇ ਪਿੰਡ ਦੀ ਪਿੰਡ ਹੀ ਹੋਇਆ, ਸਾਡੇ ਘਰਾਂ ਦੇ ਨੇੜੇ ਹੀ। ਮੈਂ ਉਧਰੋਂ ਹੀ ਡਿਊਟੀ ਆਈ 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 ਦਾ ਆਨਾ ਵੀ ਰਾਤ ਨੂੰ, ਮੈਂ ਉਧਰੋਂ ਹੀ ਜਾਂਦਾ ਵੀ ਰਾਤ ਨੂੰ।
ਤੁਹਾਡੇ ਨਾਲ ਹੋਰ ਕੌਣ ਜ਼ਖਮੀ ਹੋਇਆ?
ਮੇਰੇ ਨਾਲ ਹੋਰ ਮੇਰੇ ਭਰਜਾਈ ਆਏ, ਉਹਨਾਂ ਦੇ ਇਹਨਾਂ ਨੇ ਨਾ ਉਹਨਾਂ ਨੇ ਉਹ ਛਡਾਣ ਆਏ, ਉਹਦਾ ਹੈਲਦੀ ਕਾਫੀ, ਉਹਨਾਂ ਦਾ ਤਾਂ ਤੁਰਿਆ ਵੀ ਨਹੀਂ ਜਾਂਦਾ, ਤੇ ਇਹਨਾਂ ਨੇ ਉਹਨਾਂ ਨੂੰ ਵੀ ਸੱਟ ਮਾ- ਮਾਰੀ। ਉਹਨਾਂ ਮਾਰੀ ਤਾਂ ਮੇਰੇ ਸਿਰ 'ਚ ਹੀ ਲੱਗ ਗਈ ਉਹਨਾਂ ਨੂੰ। ਉਹ ਛਡਾ ਰਹੇ ਤੇ ਨਹੀਂ ਭਾਈ, ਨਹੀਂ ਨਹੀਂ ਨਹੀਂ। ਮੈਂ ਕਿਹਾ ਮੈਂ ਤਾਂ ਕੁਛ ਕਰ ਹੀ ਨਹੀਂ ਰਿਹਾ। ਹੁਣ ਦੱਸੋ ਤੁਸੀਂ ਅੱਠ ਦਸ ਬੰਦੇ ਜਿਹੜੇ ਜਿਹਦੇ ਤੇ ਪੈ ਜਾਣ, ਉਹ ਬੰਦਾ ਇਕੱਲਾ ਕਿਹਨੂੰ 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 ਮਾਰ ਸਕਦਾ?
ਤੁਸੀਂ ਇਸ ਗੱਲ ਦੀ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਸੀ, ਪੁਲਿਸ ਪ੍ਰਸ਼ਾਸਨ ਨੂੰ?
ਸਰ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਇਤਲਾਹ ਦਿੱਤੀ ਸੀ ਪਹਿਲੇ, ਤੇ ਹੁਣ ਅ, ਸਰਪੰਚ ਵੀ ਇਹਨਾਂ ਦੇ ਨਾਲ, ਜਦੋਂ ਸਾਡੇ ਸਰਪੰਚ ਹੈ ਉਹ ਵੀ ਸਾਡੇ ਨਾਲ ਇਹਨਾਂ ਨਾਲ ਮਿਲਿਆ ਪਿਆ ਤੇ ਤੁਸੀਂ ਕੋਈ ਨਹੀਂ ਕੋਈ ਨਹੀਂ ਕਬਜ਼ਾ ਕਰੋ, ਮੈਂ ਪੰਚਾਇਤ ਹੈ, ਮੈਂ ਇਹ ਹੈ ਉਹ ਹੈ, ਮੈਂ ਸਾਰਾ ਮੈਂ ਦੇਖ ਲਾਂਗਾ। ਤੇ ਇਹਨਾਂ ਨੂੰ ਵਾਰ-ਵਾਰ ਰੋਕਣ, ਜਦ ਕੋਰਟ ਦੇ ਵਿੱਚ ਕੇਸ ਲੱਗਿਆ, ਕੋਰਟ ਤੋਂ ਵੱਡਾ ਸਰ ਕੋਈ ਕੋਈ ਚੀਜ਼ ਨਹੀਂ ਹੈ।
ਤੇ ਹੁਣ ਸਵੇਰ ਦੀ ਪੁਲਿਸ ਆਈ?
ਪੁਲਿਸ ਨਹੀਂ ਆਈ ਸਰ।
ਤੁਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਆਈ ਸਰ, ਸਾਨੂੰ ਇਨਸਾਫ ਦਿੱਤਾ ਜਾਵੇ ਔਰ ਇਹਨਾਂ ਜਿਹੜੇ ਇਹ ਦੋਸ਼ੀ ਨੇ ਨਾ ਕੜੀ ਤੋਂ ਕੜੀ ਸਜ਼ਾ ਦਿੱਤੀ ਹੈ। ਇਕੱਲੇ ਨੂੰ ਮੈਨੂੰ ਮਾਰਿਆ ਇਹਨਾਂ ਨੇ ਪਿੱਛੋਂ, ਤੇ ਇੱਕ ਬੰਦੇ ਨੂੰ ਮੈਨੂੰ ਸੱਟਾਂ ਲੱਗੀਆਂ ਸਿਰਫ। ਜੇ ਬਾਕੀ ਮੇਰੇ ਨਾਲ ਹੁੰਦੇ ਇਹਨਾਂ ਨੂੰ ਵੀ ਸੱਟਾਂ ਲੱਗਣੀਆਂ, ਕਿ ਬੰਦੇ ਨੂੰ ਕੋਈ ਸੱਟ ਨਹੀਂ ਲੱਗੀ, ਇਹ ਮੈਨੂੰ ਹੀ ਮਾਰ ਰਹੇ। ਮੈਂ ਤਾਂ ਕਹਿ ਰਿਹਾ ਵੀ ਤੁਸੀਂ ਰਹਿਣ ਦੇ, ਛੱਡੋ ਪਰਾਂ, ਤੁਸੀਂ ਕਿਉਂ ਕਰ ਰਹੇ ਹੋ ਇਹ ਕੰਮ? ਤੇ ਜਿਹੜੀ ਜਦੋਂ ਫੈਸਲਾ ਆਏਗਾ, ਜਦੋਂ ਫੈਸਲਾ ਆਏਗਾ ਤਾਂ ਉਹ ਫੈਸਲਾ ਜਿਹੜਾ ਸਾਨੂੰ ਸਾਰਿਆਂ ਨੂੰ ਮਨਜ਼ੂਰ ਹੋਣਾ ਕੋਰਟ ਦਾ।
ਇਹ ਤੁਹਾਡੇ ਰਿਸ਼ਤੇਦਾਰ ਚੋਂ ਜਿਹੜਾ ਨਾਲ ਤੁਹਾਡੇ ਨਾਲ?
ਇਹ ਸਾਡੇ ਅਫਰੀਕਾ ਵਿੱਚੋਂ ਹੈ, ਸ਼ਰੀਕ ਵਿੱਚ ਸ਼ਰੀਕ ਨਾ ਸਾਡੇ।
ਠੀਕ ਹੈ।
ਹਾਂਜੀ।
ਇਹ ਜ਼ਮੀਨ ਦਾ ਵਿਵਾਦ ਹੈ?
ਜ਼ਮੀਨ ਦਾ ਵਿਵਾਦ ਹੈ, ਚਾਲੀ ਸਾਲ ਤੋਂ ਚੱਲ ਰਿਹਾ ਕੇਸ, ਕੋਈ ਨਹੀਂ ਬੰਦਾ। ਤੇ ਹੁਣ ਕਿਸੇ ਕਾਰਨ ਵਸ਼ ਸਾਡੇ ਜਿਹੜੇ ਬਜ਼ੁਰਗ ਨੇ ਉਹ ਖਤਮ ਹੋ ਗਏ ਤੇ ਸਾਨੂੰ ਪਤਾ ਨਹੀਂ ਲੱਗਿਆ। ਤੇ ਉਸ ਕੇਸ ਦੇ ਉਸ ਇੱਕ ਮਤਲਬ ਇੱਕ ਤਰਫਾ ਨਹੀਂ ਹੋਇਆ, ਡਿਸਮਿਸ ਹੋਇਆ ਕੇਸ। ਤੇ ਡਿਸਮਿਸ ਹੋਣ ਤੋਂ ਬਾਅਦ ਅੱਜ ਦੁਬਾਰਾ ਰੀਓਪਨ ਫਿਰ ਕਰ ਦਿੱਤਾ। ਦੋ ਦੂਜੀ ਤਰੀਕ ਪੈ ਗਈ ਹੈ ਉਹਦੀ ਗਿਆਰ੍ਹਵੇਂ ਮਹੀਨੇ ਦੀ, ਤੇ ਪਹਿਲੀ ਤਰੀਕ ਜਿਹੜੀ ਹੈ ਉਹ ਹੋ ਚੁੱਕੀ ਹੈ। ਪਹਿਲੀ ਤਰੀਕ ਅਹ, ਪ- ਅ- ਅਗਲੀ ਤੇਰਾਂ ਗਿਆਰਾਂ ਤਰੀਕ ਹੈ ਦੂਜੀ ਤਰੀਕ।
ਤੇਰਾਂ ਗਿਆ।
ਤੇ ਇਹਨਾਂ ਦੇ ਵਕੀਲ ਨੂੰ ਜਿਹੜੇ ਨਾ ਉਹ ਸ਼ੰਮਣ ਜਾ ਚੁੱਕੇ ਨੇ। ਤੇ ਇਹ ਸਰ ਜੇ ਇਹ ਇਹਨਾਂ ਨੇ ਕੋਈ ਲੈਣੀ ਆ ਉਹਦੀ ਕੋਈ ਚੀਜ਼, ਮਤਲਬ ਜੇ ਸਟੇ ਲੈਣਾ ਤਾਂ ਆਪਣੇ ਵਕੀਲ ਤੋਂ ਲੈਣਾ, ਅਸੀਂ ਥੋੜ੍ਹੀ ਦੇਣਾ ਇਹਨਾਂ ਨੂੰ। ਸਾਡੇ ਸਰਪੰਚ ਸਾਹਿਬ ਵੀ ਇਹੀ ਕਹਿ ਰਹੇ ਦਿਓ ਦਿਓ। ਮੈਂ ਕਿਹਾ ਕੋਰਟ ਦੇ ਵਿੱਚ ਕੇਸ ਹੈ, ਸਰਪੰਚ ਕੋਰਟ ਤੋਂ ਵੱਡਾ ਨਹੀਂ ਹੈ।
ਹੂੰ।
ਹੈਗਾ ਕੋਈ ਵੱਡਾ ਕੋਰਟ ਤੋਂ? ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਪਿਆ ਸਰ।
ਠੀਕ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਇੱਕ ਸਾਡੇ ਲੜਾਈ ਝਗੜੇ ਦਾ ਮਾ- ਮਾਮਲਾ ਆਇਆ ਪਿੰਡ ਢੋਲ ਵਿਖੇ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਡਾਕਟਰ ਮਨੋਜ ਮਹਿਤਾ, ਅੱਜ ਮੇਰੀ ਡਿਊਟੀ ਹੈ। ਹੂੰ। ਤਾਂ ਪੌਣੇ ਕੁ ਦਸ ਵਜੇ ਸਾਡੀ ਐਮਰਜੈਂਸੀ 'ਚ ਇਕੱਠੇ ਹੀ ਮਰੀਜ਼, ਮਤਲਬ ਕਿ ਸੱਤ ਅੱਠ ਮਰੀਜ਼ ਆ ਗਏ ਸੱਟਾਂ ਦੇ, ਸਿਰ ਸੁਰ ਪਾੜੇ ਹੋਏ ਸੀ, ਖੂਨ ਵਗਦੇ ਪਏ ਸੀਗੇ, ਕਿਸੇ ਦੇ ਦਰਦਾਂ ਨਾਲ ਕਰਾਹ ਰਹੇ ਸੀਗੇ। ਇਹ ਸਾਰੇ ਹੀ ਭੋਲ ਕਲੋਤੇ ਦੇ ਆ, ਮਤਲਬ ਕਿ ਅਹ ਰਾਜਪੂਤ ਕਮਿਊਨਿਟੀ ਹੈ ਤੇ ਪਰਚੇ ਇਹਨਾਂ ਦੇ ਕੱਟ ਦਿੱਤੇ ਸਾਰਿਆਂ ਦੇ। ਤੇ ਇਹ ਕੋਈ ਜ਼ਮੀਨ ਦਾ ਇਹਨਾਂ ਦਾ ਆਪਸੀ ਭਾਈਵਾਲ ਹੈਗੇ, ਸਾਰੇ ਜ਼ਮੀਨ ਦੀ ਲੜਾਈ ਕਰਕੇ ਇਹ ਲੜੇ।
ਸਰ, ਇਹ 'ਚ ਲੇਡੀਜ਼ ਕਿੰਨੇ ਸੀਗੇ ਤੇ ਜੈਂਟਸ ਕਿੰਨੇ ਸੀਗੇ
ਉਹ
ਜਿਹੜੇ ਫੱਟੜ?
ਨਹੀਂ, ਜ਼ਿਆਦਾਤਰ ਲੇਡੀਜ਼ ਤਾਂ ਥੋੜੇ ਸੀਗੇ।
ਅੱਛਾ।
ਲੇਡੀਜ਼ ਤਾਂ ਇੱਕ ਤਾਂ ਸਾਡੀ ਆਸ਼ਾ ਵਰਕਰ ਹੈ ਮੀਰਾ ਇੱਕ ਲੇਡੀ ਇਹਨਾਂ ਦੀ ਸੀਗੀ, ਉਹਦੇ ਛਾਤੀ ਚੁੱਤੀ 'ਚ ਲੱਗੀ ਰਾਡ।
ਜੀ। ਜੀ।
ਬਾਕੀ ਬੰਦੇ ਆ।
ਜੀ, ਕਿੱਦਾਂ ਦੀ ਹਾਲਤ ਹੈ, ਕਿੱਦਾਂ ਗੰਭੀਰ ਹੈ ਜਾਂ?
ਨਹੀਂ, ਗੰਭੀਰ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ, ਮਤਲਬ ਕਿ ਐਕਸਰੇ ਵਗੈਰਾ ਹੋਣੇ ਆ। ਜਿਹਨਾਂ ਛਾਤੀਆਂ 'ਚ ਹੁਣ ਲੱਗੀਆਂ ਰਾਡਾਂ, ਕੀ ਪਤਾ ਕਿ ਪਸਲੀਆਂ ਟੁੱਟ ਗਈਆਂ ਜਾਂ ਵਿੱਚ ਖੂਨ ਇਕੱਠਾ ਹੋ ਗਿਆ, ਉਹ ਦੇਖਣੇ ਪੈਣੇ। ਕੋਈ ਸਿਰ ਦੀਆਂ ਸੱਟਾਂ ਵਾਲੇ ਆ, ਜਿਹਨਾਂ ਦੇ ਸਿਰ 'ਚ ਜ਼ਖਮ ਹੋਏ ਆ, ਟਾਂਕੇ ਲੱਗੇ ਆ। ਤਾਂ ਹੁਣ ਸਾਰੇ ਸੈਟਲ ਕਰ ਦਿੱਤੇ ਆ, ਪਰਚੇ ਬਣਾ ਕੇ ਭੇਜ ਦਿੱਤੇ ਆ।
ਸਰ, ਕੀ ਲੱਗਦਾ ਰੋਡ ਵੱਜੀ ਹੈ ਜਾਂ ਕੋਈ ਤੇਜ਼ਧਾਰ ਹਥਿਆਰ ਨਾਲ ਕੋਈ ਵਾਰਦਾਤ ਹੋਈ?
ਨਹੀਂ, ਤੇਜ਼ ਧਾਰ ਵਾਲਾ ਕੋਈ ਨਹੀਂ ਹੈ।
ਰੋੜਾ ਨਾਲ?
ਰੋਡਾਂ, ਮੁੱਕੇ, ਧੱਕੇ ਦਾ, ਬੱਟੇ ਬੁੱਟੇ, ਪੱਥਰ ਸਿੱਧਾ ਹੁੰਦਾ। ਹਾਂਜੀ।